ਲੰਮੀ ਹੇਕ ਅਤੇ ਬੁਲੰਦ ਆਵਾਜ਼ ਦੀ ਮਾਲਕ, ਜਿਸ ਨੇ ਗੁਰਦਾਸਪੁਰ ਦੇ ਛੋਟੇ ਜਿਹੇ ਪਿੰਡ ਦੇ ਵਿੱਚ ਪੈਦਾ ਹੋਣ ਦੇ ਬਾਵਜੂਦ ਪੂਰੀ ਦੁਨੀਆ ਦੇ ਵਿੱਚ ਆਪਣੀ ਲੋਕ ਗਾਇਕੀ ਦੇ ਰਾਹੀਂ ਨਾਮ ਬਣਾਇਆ, ਮੇਰੀ ਮੁਰਾਦ ਹੈ ਗੁਰਮੀਤ ਬਾਵਾ ਜੀ ਤੋਂ। ਇਸ ਵੇਲੇ ਮੇਰੇ ਨਾਲ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਇਹ ਗਾਇਕੀ ਦਾ ਸਫ਼ਰ ਕਦੋਂ ਸ਼ੁਰੂ ਹੋਇਆ ਤੇ ਪਿਛਲੇ 50 ਸਾਲ ਤੋਂ ਜੋ ਸਫ਼ਰ ਚੱਲ ਰਿਹਾ ਹੈ, ਇਸ ਦੇ ਵਿੱਚ ਕੀ ਕੀ ਜੋ ਉਤਾਰ ਚੜ੍ਹਾਓ ਤੁਹਾਨੂੰ ਵੇਖਣ ਨੂੰ ਮਿਲੇ।
ਮੇਰਾ ਗਾਇਕੀ ਦਾ ਸਫ਼ਰ ਸ਼ਾਦੀ ਤੋਂ ਬਾਅਦ ਹੋਇਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਪਹਿਲੇ ਇੰਝ ਦਾ ਮਾਹੌਲ ਹੁੰਦਾ ਸੀ ਕਿ ਮੈਂ ਟੀਚਰ ਬਣਨ ਨੂੰ ਵੀ ਬੜੀ ਮੁਸ਼ਕਲ ਨਾਲ ਬਣੀ, ਕਿਉਂਕਿ ਪਿੰਡਾਂ ਦੇ ਵਿੱਚ ਲੜਕੀ ਨੂੰ ਪੜ੍ਹਾਉਣ ਲਈ ਨਹੀਂ ਸੀ ਭੇਜਦੇ ਬਾਹਰ, ਲੇਕਿਨ ਮੇਰੇ ਪਿਤਾ ਨੇ ਭੇਜਿਆ ਔਰ ਬਾਅਦ 'ਚ ਪੜ੍ਹ ਕੇ ਟੀਚਰ ਵੀ ਬਣੀ। ਜਦੋਂ ਕਿ ਮੇਰੇ ਪਤੀ ਉਹ ਵੀ ਪੜ੍ਹੇ ਲਿਖੇ ਸੀ ਔਰ ਟੀਚਰ ਸੀਗੇ, ਤੇ ਸਾਡੀ ਦੋਨਾਂ ਦੀ ਸ਼ਾਦੀ ਹੋ ਗਈ। ਸ਼ਾਦੀ ਤੋਂ ਬਾਅਦ ਉਹਨਾਂ ਨੇ ਆ ਕੇ ਤੇ ਜਦੋਂ ਮੇਰੀ ਪਰਮਾਨੈਂਟ ਨੌਕਰੀ ਲੱਗਣੀ ਸੀ, ਜਿਸ ਦਿਨ ਚਿੱਠੀ ਆਈ, ਤੇ ਕਿਉਂਕਿ ਪਹਿਲਾਂ ਪ੍ਰਾਈਵੇਟ ਪੜ੍ਹਾਉਂਦੀ ਰਹੀ, ਕਿ ਹਾਈ ਸਕੂਲ 'ਚ ਪੜ੍ਹਾਉਂਦੀ ਰਹੀ, ਕਿਸੇ ਪ੍ਰਾਇਮਰੀ ਸਕੂਲ 'ਚ ਪੜ੍ਹਾਉਂਦੀ ਰਹੀ ਕਾਫੀ ਦੇਰ, ਤਾਂ ਜਿਸ ਦਿਨ ਪੱਕੀ ਨੌਕਰੀ ਮਿਲਣੀ ਸੀ, ਚਿੱਠੀ ਆਈ, ਮੇਰੇ ਪਤੀ ਨੇ ਚਿੱਠੀ ਪੜ੍ਹ ਦਿੱਤੀ। ਮੈਂ ਕਿਹਾ ਇਹ ਕਿਉਂ? ਮੈਂ ਰੋਣ ਲੱਗ ਗਈ। ਮੈਂ ਕਿਹਾ ਮੈਂ ਤਾਂ ਨੌਕਰੀ ਕਰਨੀ ਹੈ। ਮੈਨੂੰ ਕੀ ਪਤਾ ਸੀ ਇਹਨਾਂ ਦੇ ਮਨ ਵਿੱਚ ਕੀ ਹੈ, ਮੈਨੂੰ ਨਹੀਂ ਸੀ ਪਤਾ, ਖੁਦ ਹੀ ਨਹੀਂ ਸੀ ਪਤਾ। ਇਹ ਕਹਿੰਦੇ ਕਿ ਮੈਂ ਨੌਕਰੀ ਨਹੀਂ ਕਰਵਾਉਣੀ। ਤੇ ਮੈਂ ਕਿਹਾ ਤੁਸੀਂ ਤਾਂ ਕਰ ਰਹੇ। ਕਹਿੰਦੇ ਮੈਂ ਵੀ ਛੋੜਨ ਲੱਗਾ। ਮੈਂ ਕਿਹਾ ਕਿਉਂ? ਕਹਿੰਦੇ ਮੇਰੇ ਵਾਸਤੇ ਉਹ ਜਿਹੜੀ ਕੁਰਸੀ ਹੈ ਉਹ ਠੀਕ ਨਹੀਂ, ਮੈਨੂੰ ਨਹੀਂ ਅੱਛੀ ਲੱਗਦੀ। ਮੈਂ ਕਿਹਾ ਠੀਕ ਹੈ। ਮੈਂ ਆਪਣੇ ਪਿੰਡ ਗਈ, ਆਪਣੇ ਪਿਤਾ ਜੀ ਨੂੰ ਸ਼ਿਕਾਇਤ ਲਾਈ ਵੀ ਇਹ ਕੁਝ ਹੋ ਰਿਹਾ। ਉਹ ਕਹਿੰਦੇ ਦੇਖ ਉਹ ਮੁੰਡਾ ਪੜ੍ਹਿਆ ਲਿਖਿਆ, ਜੋ ਕੁਝ ਉਹ ਕਰੇਗਾ ਤੇਰੇ ਵਾਸਤੇ ਠੀਕ ਕਰੇਗਾ, ਤੂੰ ਜਾ। ਬਸ ਮੈਂ ਆ ਗਈ, ਉੱਥੋਂ ਤੱਕ ਮੇਰੀ ਪਹੁੰਚ ਸੀ। ਤੇ ਆਣ ਕੇ ਮੈਂ ਦੱਸਤਾ ਜੋ ਕੁਛ ਉਹਨਾਂ ਨੇ ਕਿਹਾ। ਪਰ ਉਸ ਤੋਂ ਬਾਅਦ ਉਹਨਾਂ ਨੇ ਸ਼ੁਰੂ ਕਰ ਦਿੱਤੀ ਇਹਨਾਂ ਨੇ ਗਾਇਕੀ ਦੀ, ਲੇਕਿਨ ਫਿਰ ਵੀ ਮੈਂ ਨਹੀਂ ਸੀ ਮੰਨਦੀ, ਕਿਉਂਕਿ ਮੈਨੂੰ ਟੀਚਿੰਗ ਲਾਈਨ ਅੱਛੀ ਲੱਗਦੀ ਸੀ। ਤੇ ਪਤਾ ਨਹੀਂ, ਤੇ ਇਹਨਾਂ ਨੇ ਬਾਅਦ ਵਿੱਚ ਫਿਰ ਮੈਂ ਕਿਹਾ ਤੁਸੀਂ ਪਹਿਲਾਂ ਕਿਉਂ ਨਾ ਮੈਨੂੰ ਦੱਸਿਆ, ਜਦੋਂ ਸ਼ਾਦੀ ਹੋਈ ਉਸ ਵੇਲੇ ਦੱਸ ਦਿੰਦੇ ਵੀ ਮੈਂ ਮਤਲਬ ਮੈਂ ਆਹ ਕਰਾਉਣਾ। ਲੇਕਿਨ ਮੈਨੂੰ ਸ਼ੌਕ ਜ਼ਰੂਰ ਸੀ, ਇਹ ਨਹੀਂ ਕਿ ਨਹੀਂ। ਅਸੀਂ ਸਾਰੇ ਭੈਣ ਭਰਾ ਘਰ ਦੇ ਵਿੱਚ ਇੱਕ ਟਿੰਡ ਲੈਣੀ, ਖੂਹ ਦੀ ਟਿੰਡਾਂ ਹੁੰਦੀਆਂ ਸੀ, ਇੱਕ ਸੰਗਲੀ ਲੈਣੀ, ਦੋ ਡੱਕ ਲੈਣੇ, ਤੇ ਮਤਲਬ ਉਹ ਅਸੀਂ ਆਪਸ ਵਿੱਚ ਚਾਰ ਭੈਣਾਂ ਇੱਕ ਭਰਾ ਦੇ, ਉਹ ਭਰਾ ਨੂੰ ਵਿਚਕਾਰ ਬਿਠਾ ਲੈਣਾ, ਸਾਰੇ ਭੈਣਾਂ ਆਲੇ ਦੁਆਲੇ ਬੈਠ ਕੇ ਤੇ ਅਸੀਂ ਸ਼ਾਮ ਨੂੰ ਸ਼ਬਦ ਗਾਣੇ, ਭਜਨ ਗਾਣੇ। ਸ਼ੌਕ ਜ਼ਰੂਰ ਸੀ, ਸ਼ੌਕ ਸਾਰਿਆਂ ਨੂੰ ਸੀ, ਲੇਕਿਨ ਇਹ ਨਹੀਂ ਸੀ ਪਤਾ ਕਿ ਮੈਂ ਇੱਕ ਸਿੰਗਰ ਬਣੂੰਗੀ, ਇਹ ਸੁਪਨਾ ਵੀ ਨਹੀਂ ਸੀ ਵੇਖਿਆ।
ਇਹ ਗੁਰਮੀਤ ਕੌਰ ਤੋਂ ਗੁਰਮੀਤ ਬਾਵਾ ਕਿਸ ਤਰ੍ਹਾਂ ਬਣੇ ਤੁਸੀਂ?
ਬਾਵਾ ਜੀ, ਮੇਰੀ ਸ਼ਾਦੀ ਜਿਹੜੀ ਹੈ ਉਹ ਬੇਦੀ ਖਾਨਦਾਨ ਚ ਹੋਈ, ਗੁਰੂ ਨਾਨਕ ਦੇਵ ਦੀ 16ਵੀਂ ਪੀੜ੍ਹੀ ਨੇ ਬਾਬਾ ਜੀ। ਬਾਵਾ ਮੀਨਜ਼ ਬਾਬਾ ਸਾਡੇ ਛੋਟੇ ਬੱਚੇ ਨੂੰ ਕਹਿੰਦੇ ਨੇ, ਤੇ ਇਹ ਇਹਨਾਂ ਦਾ ਨਾਂ, ਇਹਨਾਂ ਨੂੰ ਬਾਵਾ ਲੋਕ ਕਹਿੰਦੇ। ਸਟੇਜ 'ਤੇ ਚੜ੍ਹਨ ਲੱਗਿਆ ਕਿਸੇ ਨੇ ਕਿਹਾ ਵੀ ਲਓ ਹੁਣ ਬਾਬਾ ਜੀ ਗਾਣ ਲੱਗੇ, ਤੇ ਇਸ ਕਰਕੇ ਉਹਨਾਂ ਦਾ ਬਾਵਾ ਨਾਂ ਸੀ, ਮੇਰਾ ਵੀ ਨਾਂ ਬਾਵਾ, ਬਾਅਦ 'ਚ ਬਾਵਾ ਬਣ ਗਿਆ।
ਕੀ ਜਦੋਂ ਤੁਸੀਂ ਪੜ੍ਹਾਈ ਕਰਦੇ ਸੀ ਉਸ ਵੇਲੇ ਸਕੂਲ ਦੇ ਵਿੱਚ ਕਦੇ ਗੀਤ ਗਾਏ, ਜਾਂ ਫਿਰ ਜਦੋਂ ਤੁਸੀਂ ਪੜ੍ਹਾਉਂਦੇ ਵੀ ਸੀ, ਪ੍ਰਾਈਵੇਟ ਟੀਚਰ ਸੀ, ਉਸ ਵੇਲੇ ਵੀ ਕਦੀ ਮੌਕਾ ਮਿਲਦਾ ਸੀ ਜਾਂ ਸਟੇਜ 'ਤੇ ਜਦੋਂ ਵੀ ਤੁਹਾਨੂੰ ਜਾਣ ਲਈ ਕਿਹਾ ਜਾਂਦਾ ਸੀ, ਕਿਸ ਤਰ੍ਹਾਂ ਦੇ ਤੁਸੀਂ ਉਸ ਵੇਲੇ ਗੀਤ ਗਾਉਂਦੇ ਸੀ?
ਸਕੂਲ ਦੇ ਵਿੱਚ ਬਾਲ ਸਭਾ ਲੱਗਦੀ ਹੁੰਦੀ ਸੀ ਪਹਿਲੇ, ਸ਼ਨੀਵਾਰ ਨੂੰ ਲੱਗਣੀ, ਤੇ ਉਹ ਆਪਣੀਆਂ ਆਪਣੀਆਂ ਲਾਈਨਾਂ, ਮੈਂ ਆਪ ਹੀ ਆਪਣੀਆਂ ਲਾਈਨਾਂ ਲਿਖਦੀ ਸੀ। ਉਹ ਲਾਈਨਾਂ ਲਿਖ ਕੇ ਤੇ ਫਿਰ ਇੱਕ ਦੂਜੇ ਦੇ ਹੁੰਦਾ ਨਾ ਕਲਾਸ ਦੇ ਵਿੱਚ, ਨਹੀਂ ਅੱਜ ਮੈਂ ਇਹ ਬੋਲਣਾ ਤੇ ਉਹਦੇ ਨਾਲ ਉੱਪਰ ਬੋਲਾਂਗੀ। ਤੇ ਉਹਨਾਂ ਨੇ ਵੀ, ਬੱਚਿਆਂ ਨੇ ਵੀ, ਬਾਕੀਆਂ ਨੇ ਵੀ ਇਹੋ ਸੋਚਣਾ ਵੀ ਠੀਕ ਹੈ, ਆਪਣੇ ਆਪਣੇ ਲਫ਼ਜ਼ ਬੋਲੋ, ਆਪਣੇ ਆਪਣੇ ਗੀਤ ਬੋਲੋ, ਕੌਣ ਅੱਛਾ ਬੋਲਦਾ। ਤੇ ਇਸ ਤਰ੍ਹਾਂ ਸੀ। ਬਾਕੀ ਹੋਰ ਕੋਈ ਗਾਣ ਗੂਣ ਦਾ ਨਹੀਂ ਸੀ, ਨਾ ਕਿਤੇ ਗਾਉਣ ਜਾਂਦੇ ਸੀ ਨਾ ਕੁਛ।
ਤੇ ਕਿਸ ਸੰਨ ਦੇ ਵਿੱਚ ਪਹਿਲੀ ਵਾਰ ਇੱਕ ਸਿੰਗਰ ਵਜੋਂ ਤੁਸੀਂ ਸਟੇਜ 'ਤੇ ਆਏ ਔਰ ਉਸ ਵੇਲੇ ਕੀ ਮਨ ਦੇ ਵਿੱਚ ਕਿਸ ਤਰ੍ਹਾਂ ਦੀਆਂ ਜੋ ਭਾਵਨਾਵਾਂ ਸੀ ਕਿ ਹਾਂ ਮੈਂ ਹੁਣ ਇੱਕ ਸਿੰਗਰ ਵਜੋਂ ਲੋਕਾਂ ਦੇ ਵਿੱਚ ਵਿਚਰ ਰਹੀ ਹਾਂ?
ਪਹਿਲੇ ਤੁਸੀਂ ਜੇ ਜਿਹੜਾ ਪੁੱਛਿਆ ਨਾ ਕਿ ਵੀ ਟੀਚਿੰਗ ਲਾਈਨ ਦੇ ਵਿੱਚ ਕੀਤਾ ਹੈ, ਮੈਂ ਇੱਕ ਜਗ੍ਹਾ BO ਜੀ ਬੈਠੇ ਸਕੂਲਾਂ ਦੇ ਹੁੰਦੇ ਸੀ ਨਾ ਆਫਿਸਰ BO, ਤੇ ਉਹ ਟੀਚਰ ਮੀਟਿੰਗ ਸੀਗੀ, ਤੇ ਮੈਂ ਝੱਕ ਜਿਹੀ ਹੋ ਕੇ ਮਤਲਬ ਵੀ ਉਹ ਇੱਕ ਗੀਤ ਗਾਇਆ, ਦੋ ਕੁ ਲਫ਼ਜ਼ ਗਾਏ, ਤੇ ਮੈਨੂੰ BO ਜੀ ਸੱਦ ਕੇ ਕਹਿੰਦੇ ਭੈਣ ਜੀ ਤੁਸੀਂ ਬਹੁਤ ਅੱਛਾ ਗਾਇਆ ਔਰ ਸੁਰ 'ਚ ਗਾਇਆ, ਤੇ ਤੁਸੀਂ ਕੋਈ ਸੰਗੀਤ ਬਾਰੇ ਜਾਣਦੇ ਹੋ? ਮੈਂ ਕਿਹਾ ਨਹੀਂ। ਮੈਂ ਕਿਹਾ ਮੇਰੀਆਂ ਭੈਣਾਂ ਵੈਸੇ ਗਾਉਂਦੀਆਂ ਨੇ ਕਿ ਲੇਕਿਨ ਪੜ੍ਹੀਆਂ ਲਿਖੀਆਂ ਨਹੀਂ, ਤੇ ਉਹ ਮੇਰੇ ਨਾਲ ਗਾਉਂਦੀਆਂ ਰਹਿੰਦੀਆਂ ਨੇ, ਜਿਸ ਤਰ੍ਹਾਂ ਮਤਲਬ ਕੋਈ ਵਿਆਹ ਸ਼ਾਦੀ ਹੋਏ ਰਲ ਕੇ ਗਾ ਲਿਆ, ਆਪਣੇ ਬਹਿ ਕੇ ਗਾ ਲਿਆ, ਆਪਣੇ ਘਰ 'ਚ ਗਾ ਲਿਆ, ਬਾਕੀ ਮੈਂ ਕਿਹਾ ਕੁਛ ਨਹੀਂ। ਹਾਂ, ਕਹਿੰਦੇ ਇੱਕ ਲੜਕਾ ਵਾ ਬੇਦੀਆਂ ਦਾ, ਉਹ ਹੀਰ ਬੜੀ ਅੱਛੀ ਗਾਉਂਦਾ ਬਾਬਾ ਜੀ। ਮੈਂ ਕਿਹਾ ਅੱਛਾ, ਮੈਂ ਦੇਖਾਂਗੇ ਵੀ ਉਹ ਵੀ ਟੀਚਰ ਆ, ਮੈਂ ਵੀ ਟੀਚਰ, ਦੇਖਾਂਗੇ। ਤੇ ਇਹ ਨਹੀਂ ਸੀ ਪਤਾ ਕਿ ਦੇਖਣ ਤੋਂ ਪਹਿਲਾਂ ਸ਼ਾਦੀ ਹੋ ਗਈ।
ਇੱਕ ਆਮ ਤੌਰ 'ਤੇ ਦੇਖਣ ਨੂੰ ਆਉਂਦਾ ਕਿ ਜਦੋਂ ਕੋਈ ਵੀ ਸਿੰਗਰ, ਉਸਦੀ ਉਮਰ ਜਿਉਂ-ਜਿਉਂ ਵੱਧਦੀ ਜਾਂਦੀ, ਉਹਦੀ ਆਵਾਜ਼ ਦੇ ਵਿੱਚ ਕੋਈ ਤਬਦੀਲੀ ਆਉਂਦੀ ਹੈ, ਪਰ ਗੁਰਮੀਤ ਬਾਵਾ ਦੀ ਆਵਾਜ਼ ਦੇ ਵਿੱਚ ਨਾ ਤਾਂ ਕੋਈ ਤਬਦੀਲੀ ਆਈ, ਔਰ ਜਿਸ ਹੇਕ ਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੋ, ਕੀ ਉਹ ਹੇਕ ਅੱਜ ਦੀ ਡੇਟ 'ਚ ਵੀ ਓਨੀ ਲੰਬੀ ਹੈ ਜਾਂ ਉਹਦੇ 'ਚ ਵੀ ਕੋਈ ਬਦਲਾਅ ਆਇਆ ਜੀ?
ਨਹੀਂ, ਬਦਲਾਅ ਉਦੋਂ ਆਉਂਦਾ ਹੈ ਕਿ ਜਦੋਂ ਤੁਸੀਂ ਰਿਆਜ਼ ਛੱਡ ਦੋਗੇ। ਦੂਸਰਾ ਹੈ ਕਿ ਪਹਿਲੀ ਗੱਲ ਹੈ ਕਿ ਮੇਰੇ ਸਿਰ 'ਤੇ ਉਸ ਮਹਾਰਾਜ ਦਾ ਹੱਥ ਹੈ। ਜਦੋਂ ਮੈਂ ਗਾਉਣ ਲੱਗਾ, ਘਰੋਂ ਬਿਮਾਰ ਵੀ ਹੋਵਾਂ, ਜਾਵਾਂ ਸਟੇਜ 'ਤੇ, ਤੇ ਮੈਂ ਠੀਕ ਹੈ ਉਹਦੀ ਆਵਾਜ਼। ਮੇਰਾ ਖਿਆਲ ਕਿ ਮੈਂ ਉਸ ਦਿਨ ਵੀ ਕੋਈ ਫੰਕਸ਼ਨ ਸੀਗਾ ਤੇ ਮੈਂ ਉੱਥੇ ਵੀ ਸਟੇਜ 'ਤੇ ਕਿਹਾ ਸੀ ਕਿ ਆਖਰੀ ਸਾਂਸ ਜਿਹੜੀ ਮੇਰੀ, ਮੇਰਾ ਖਿਆਲ ਕਿ ਸਟੇਜ 'ਤੇ ਨਿਕਲੇਗੀ।
ਕਿਉਂਕਿ ਮੈਂ ਗਾ ਸਕਦੀ ਹਾਂ, ਇਸ ਉਮਰ 'ਚ ਕੋਈ ਗਾਉਂਦਾ ਨਹੀਂ। ਇਸ ਉਮਰ ਮਤਲਬ ਗਾਉਂਦੇ ਹੋਣਗੇ ਲੇਕਿਨ ਪੂਰੀ ਤਰ੍ਹਾਂ ਨਹੀਂ ਗਾ ਸਕਦੇ। ਲੇਕਿਨ ਉਹ ਮਹਾਰਾਜ ਗਵਾ ਰਿਹਾ, ਮੈਂ ਨਹੀਂ, ਮੇਰਾ ਮੁਝੇ ਕੁਛ ਨਹੀਂ।
ਤੇ ਕਦੀ ਬਚਪਨ 'ਚ ਖਿਆਲ ਆਇਆ ਕਿ ਮੈਂ ਇੱਕ ਸਿੰਗਰ ਬਣਾਂਗੀ ਜਾਂ ਮੈਨੂੰ ਪੂਰੀ ਦੁਨੀਆ ਦੇ ਵਿੱਚ ਇੱਕ ਸਿੰਗਰ ਵਜੋਂ ਲੋਕ ਜਾਣਨਗੇ, ਜਾਂ ਕਦੀ ਕਿਸੇ ਨੇ ਕਿਹਾ ਹੋਵੇ ਪਰਿਵਾਰ ਦੇ ਵਿੱਚ ਕਿ ਹਾਂ ਤੂੰ ਇਸ ਪਾਸੇ ਜਾ, ਕਿਉਂਕਿ ਉਸ ਵੇਲੇ ਤੁਸੀਂ ਦੱਸਿਆ ਕਿ ਬਹੁਤ ਸਾਰੀਆਂ ਪਾਬੰਦੀਆਂ ਹੁੰਦੀਆਂ ਸੀ ਲੜਕੀਆਂ ਦੀ, ਪਰ ਬਾਵਜੂਦ ਉਸਦੇ ਵੀ ਤੁਸੀਂ ਐਡਾ ਲੰਬਾ ਸਫ਼ਰ ਤੈਅ ਕੀਤਾ ਔਰ ਬਹੁਤ ਉੱਚੀਆਂ ਬੁਲੰਦੀਆਂ ਨੂੰ ਛੂਹਿਆ, ਕੀ ਕਹਿਣਾ ਚਾਹੋਗੇ?
ਕਦੇ ਸੁਪਨਾ ਵੀ ਨਹੀਂ ਸੀ ਆਇਆ। ਸਿਰਫ ਮੈਨੂੰ ਟੀਚਿੰਗ ਲਾਈਨ ਦੇ ਵਿੱਚ ਰੁਚੀ ਸੀਗੀ। ਸਾਡੇ ਪਿੰਡ ਇੱਕ ਨਾ ਟੀਚਰ ਆਉਂਦੀ ਹੁੰਦੀ ਸੀ ਅਤੇ ਮੈਂ ਆਪਣੇ ਪਾਪਾ ਨੂੰ ਕਿਹਾ, ਮੈਂ ਕਿਹਾ ਮੈਂ ਇੰਝ ਦਾ ਬਣਨਾ ਚਾਹੁੰਦੀ ਹਾਂ। ਉਹਨੇ ਕਿਹਾ ਠੀਕ ਹੈ ਪੜ੍ਹ। ਔਰ ਮੈਨੂੰ ਪੜ੍ਹਾਈ ਦਾ ਵੀ ਸ਼ੌਕ ਸੀ। JBT ਕਰਕੇ ਮੈਂ ਫਟਾਫਟ ਮੇਰੇ ਖਿਆਲ ਕਿ ਮਹੀਨੇ ਬਾਅਦ ਹੀ ਮੈਨੂੰ ਸਰਵਿਸ ਮਿਲ ਗਈ ਸੀ, ਉਸ ਵੇਲੇ ਮਿਲ ਜਾਂਦੀ ਸੀ। ਔਰ ਫਿਰ ਵੀ ਹਾਂ, ਮੈਂ ਉੱਥੇ ਵੀ ਜਦੋਂ JBT 'ਚ ਵੀ ਪੜ੍ਹਦੀ ਸੀ, ਉਦੋਂ ਉਸ ਵੇਲੇ ਵੀ ਇੱਕ ਪੇਪਰ ਗੁਰੂ ਗੋਬਿੰਦ ਸਿੰਘ ਜੀ ਦੇ ਉੱਪਰ ਇੱਕ ਪ੍ਰਸਤਾਵ ਆਇਆ ਅਤੇ ਮੈਂ ਬੈਠੀ ਕਲਾਸ ਵਿੱਚ, ਮਤਲਬ ਲਿਖਦੇ ਪਏ ਹਾਂ, ਐਗਜ਼ਾਮ ਹੋ ਰਿਹਾ, ਔਰ ਮੈਂ ਲਿਖਿਆ ਕੀ ਹੈ ਕਿ ਮੈਂ ਸਾਰੀ ਇਹ ਪਤਾ ਨਹੀਂ ਕਿੰਨੀ ਕੁ ਮਤਲਬ ਕਵਿਤਾਵਾਂ ਜਿਹੜੀਆਂ ਆਪਣੇ ਆਪ ਹੀ ਪਤਾ ਨਹੀਂ ਕੀ ਮੈਨੂੰ ਉਸ ਵੇਲੇ ਦਿਮਾਗ 'ਚ ਨਹੀਂ ਪਤਾ ਕਿ ਮੈਂ ਉਹ ਹੋ ਸਕਦਾ ਕਿ ਪੇਪਰ ਰੱਖ ਲੈਂਦੀ ਤਾਂ ਮੈਨੂੰ ਪਤਾ ਲੱਗ ਜਾਂਦਾ ਮੈਂ ਕੀ ਕੁਛ ਲਿਖਿਆ, ਮੈਨੂੰ ਨਹੀਂ ਪਤਾ ਮੈਂ ਕੀ ਲਿਖ ਰਹੀ ਹਾਂ। ਔਰ ਪ੍ਰੋਫੈਸਰ ਜਿਹੜਾ ਹੈ ਕਿ ਉਹ ਸੋਚ ਰਿਹਾ ਸੀ ਕਿ ਬਾਕੀ ਬੱਚੇ ਸਾਰੇ ਉੱਠ ਖੜ੍ਹੇ ਅਤੇ ਇਹ ਕਿਉਂ ਨਹੀਂ ਉੱਠਦੀ। ਫਿਰ ਬਾਅਦ ਵਿੱਚ ਉਹਨੇ ਦੇਖ ਕੇ ਅਤੇ ਉਹ ਪੇਪਰ ਉਹਨੇ ਹੱਥ 'ਚ ਫੜ ਲਿਆ, ਕਿਸੇ ਨੂੰ ਦਿੱਤਾ ਨਹੀਂ, ਹੱਥ 'ਚ ਫੜ ਕੇ ਅਤੇ ਉਹਨੇ ਇਹ ਸਾਰਿਆਂ ਬੱਚਿਆਂ ਨੂੰ ਇਕੱਠਿਆਂ ਕਰਕੇ, ਟੀਚਰਾਂ ਨੂੰ, ਮਤਲਬ ਜਿਹੜੀਆਂ ਲੜਕੀਆਂ ਸੀਗੀਆਂ, ਲੜਕੀਆਂ ਦੇ ਕਾਲਜ ਸੀ ਜਿੱਥੇ ਮੈਂ JBT ਕੀਤੀ, ਇਕੱਠਿਆਂ ਕਰਕੇ ਅਤੇ ਇਹ ਦੱਸਿਆ ਕਿ ਦੇਖੋ ਜਿਸ ਪਾਸੇ ਇਹਦਾ ਦਿਮਾਗ ਲੱਗਾ ਇਹ ਕਰ ਰਹੀ ਸੀ, ਲੇਕਿਨ ਕੁਝ ਲਿਖ ਤਾਂ ਰਹੀ ਸੀ। ਔਰ ਉਹਨਾਂ ਨੇ ਇੰਨੇ ਮੈਨੂੰ ਨੰਬਰ ਦਿੱਤੇ ਜਿਹੜੇ ਕਹਿਣ ਦੀ ਗੱਲ ਨਹੀਂ। ਲਿਖਦੀ ਕੀ ਸੀ, ਕੋਈ ਕਵਿਤਾ ਲਿਖਦੀ, ਕੋਈ ਗੁਰੂ ਗੋਬਿੰਦ ਸਿੰਘ ਦੇ ਬਾਰੇ ਮਤਲਬ ਕੁਛ ਥੋੜ੍ਹਾ ਬਹੁਤਾ ਮੈਂ ਲਿਖਿਆ ਜਿੰਨਾ ਕੁ ਕੁਛ ਮੈਨੂੰ ਆਉਂਦਾ ਸੀ। ਬਾਕੀ ਮੈਂ ਮੇਰੇ ਖਿਆਲ ਪਤਾ ਨਹੀਂ ਕਿੱਥੋਂ ਕਵਿਤਾ ਆ ਗਈ।
ਇੱਕ ਹੋਰ ਚੀਜ਼, ਜੇਕਰ ਤੁਸੀਂ ਟੀਚਰ ਹੁੰਦੇ ਤਾਂ ਹੁਣ ਨੂੰ ਤੁਸੀਂ ਰਿਟਾਇਰ ਹੋ ਜਾਣਾ ਸੀ, ਪਰ ਇੱਕ ਜੇ ਟੀਚਰ ਦੀ ਗੱਲ ਕਰੀਏ ਤਾਂ ਉਹਨੂੰ ਰਿਟਾਇਰ ਹੋਣ ਤੋਂ ਬਾਅਦ ਸਰਕਾਰ ਵੱਲੋਂ ਪੈਨਸ਼ਨ ਦਿੱਤੀ ਜਾਂਦੀ, ਪਰ ਤੁਹਾਡੀ ਉਮਰ ਹੁਣ 70 ਸਾਲ ਹੈ, ਤੁਸੀਂ ਹਾਲੇ ਵੀ ਲੋਕ ਗਾਇਕੀ ਲਈ ਸੇਵਾ ਕਰ ਰਹੇ ਹੋ।
ਜੀ ਹਾਂ, ਜੀ ਹਾਂ।
ਤੁਸੀਂ ਸਮਝਦੇ ਹੋ ਕਿ ਸਰਕਾਰ ਵੱਲੋਂ ਜੋ ਸੀਨੀਅਰ ਆਰਟਿਸਟ ਜਾਂ ਕਲਾਕਾਰ ਜਾਂ ਕੋਈ ਵੀ, ਉਹਨਾਂ ਵਾਸਤੇ ਕੋਈ ਅਜਿਹੀ ਪਾਲਿਸੀ ਲੈ ਕੇ ਆਉਣੀ ਚਾਹੀਦੀ?
ਪਾਲਿਸੀ ਤੇ ਅੱਜ ਤੱਕ ਕੋਈ ਨਹੀਂ ਇਹੋ ਜਿਹੀ ਆਈ ਸਾਹਮਣੇ, ਲੇਕਿਨ ਹਾਂ ਠੀਕ ਹੈ ਕਿ ਭਾਰਤ ਸਰਕਾਰ ਨੇ ਮੈਨੂੰ ਲੋਕ ਗਾਇਕੀ ਆਪਣੀ ਪੇਸ਼ ਕਰਨ ਲਈ ਬਹੁਤ ਸਾਰੇ ਮੁਲਕਾਂ 'ਚ, ਫੋਰਨ 'ਚ ਮਤਲਬ ਭੇਜਿਆ ਲੋਕ ਗਾਇਕੀ ਦੇ ਪਿੱਛੇ। ਅਗਰ ਮੈਂ ਲੋਕ ਗਾਇਕੀ ਨਾ ਗਾਉਂਦੀ ਹੁੰਦੀ, ਮੇਰੇ ਖਿਆਲ ਕਿ ਨਹੀਂ ਜਾਂਦੀ, ਉਹ ਮੈਨੂੰ ਨਾ ਭੇਜਦੇ ਕਿ ਮੈਂ ਇੰਨਿਆਂ ਮੁਲਕਾਂ ਗਈ ਕਿ ਮੈਂ ਥੱਕ ਗਈ ਸੀ। ਮਤਲਬ ਵੀ ਇੰਨਿਆਂ ਮੁਲਕਾਂ 'ਚ ਜਾ ਕੇ 20-25 ਮੁਲਕ ਫਿਰਦੇ ਕੋਈ ਛੋਟੀ ਗੱਲ ਨਹੀਂ। ਤੋ ਮੈਂ ਵੀ ਇਹੀ ਸੋਚ ਰਹੀ ਸੀ ਵੀ ਮਹਾਰਾਜ ਭੇਜ ਰਿਹਾ, ਮੈਂ ਬਾਕੀ ਵੀ ਤਾਂ ਕਲਾਕਾਰ ਹੈ ਨਾ।
ਤੁਸੀਂ ਸ਼ੁਰੂ ਤੋਂ ਲੋਕ ਗਾਇਕੀ ਹੀ ਗਾਈ ਔਰ ਅੱਗੇ ਜੇਕਰ ਅਸੀਂ ਤੁਹਾਡੀਆਂ ਬੇਟੀਆਂ ਦੀ ਗੱਲ ਕਰੀਏ,
ਨਹੀਂ, ਪਹਿਲੇ ਸ਼ੁਰੂ ਸ਼ੁਰੂ 'ਚ ਮੈਂ ਆਪਣੇ ਪਤੀ ਦੇ ਨਾਲ ਗੀਤ ਗਾਏ, ਲੇਕਿਨ ਉਹ ਸਾਨੂੰ ਬਾਅਦ 'ਚ ਪਤਾ ਲੱਗਾ ਕਿ ਕੰਪਨੀ ਆਪਣੇ ਲਈ ਕਰ ਰਹੀ ਹੈ, ਮੈਂ ਛੱਡ ਦਿੱਤੇ ਸੀ। ਇੱਕਦਮ ਛੱਡੇ, ਇੱਕਦਮ ਛੱਡ ਕੇ ਜਿਉਂ ਲੋਕ ਗਾਇਕੀ ਫੜੀ ਆ, ਪਹਿਲੇ ਤੇ ਮੇਰੀਆਂ ਭੈਣਾਂ ਕੋਲੋਂ, ਦਾਦੀ ਕੋਲੋਂ, ਸਾਰਿਆਂ ਕੋਲੋਂ ਇਕੱਠੇ ਕਰਦੀ ਰਹੀ। ਫਿਰ ਮੈਂ ਗੱਡੀ ਕੱਢਣੀ ਅਤੇ ਮਤਲਬ ਪਿੰਡਾਂ 'ਚ ਨਿਕਲ ਜਾਣਾ ਕਿ ਮੈਂ ਆਪਣੇ ਲੋਕ ਗੀਤ ਇਕੱਠੇ ਕਰਨੇ। ਜਦੋਂ 300 ਲੋਕ ਗੀਤ ਇਕੱਠਾ ਹੋ ਗਿਆ ਸੀ, ਫਿਰ ਮੈਂ ਰੇਡੀਓ ਨੂੰ ਅਤੇ TV ਨੂੰ ਦਿੱਤੇ। ਔਰ ਉਹ ਵੀ ਲੋਕ ਗੀਤ ਇਸ ਤਰ੍ਹਾਂ ਮੈਂ ਕੀਤੇ ਕਿ ਲੋਕ ਗੀਤ ਆਮ ਜਿਹੜੇ ਉਹ ਸਾਜ਼ਾਂ ਨਾਲ ਨਹੀਂ ਗਾਏ ਜਾਂਦੇ, ਜਿਵੇਂ ਸੁਹਾਗ ਘੋੜੀਆਂ ਨਹੀਂ ਸਾਜ਼ਾਂ ਨਾਲ ਗਾਏ ਜਾਂਦੇ ਸੀ। ਇਹ ਇੱਕ ਗਾਗਰ ਫੜਨੀ ਉਹਦੀ ਜਾਂ ਘੜਾ ਫੜਨਾ, ਇੱਕ ਛਿੱਤਰ ਫੜ ਲੈਣਾ, ਉੱਤੇ ਮਾਰੀ ਜਾਣਾ ਅਤੇ ਬਸ ਬਾਕੀਆਂ 'ਤੇ ਤਾੜੀਆਂ ਮਾਰੀਆਂ ਜਾਣੀਆਂ। ਅਤੇ ਇਹ ਮੈਂ ਸਾਰੇ ਸਾਜ਼ਾਂ ਨਾਲ ਲਿਆਂਦਾ, ਸਾਜ਼ਾਂ ਨਾਲ ਵੀ ਉਹ ਹਾਰਮੋਨੀਅਮ ਨਾਲ ਸੌਖਾ ਗਾਣਾ, ਔਰ ਜਿਹੜੇ ਅੱਜ ਕੱਲ੍ਹ ਸਾਜ਼ ਨੇ ਉਹ ਵੀ ਸੌਖਾ ਗਾਣਾ, ਲੇਕਿਨ ਅਲਗੋਜ਼ੇ ਨਾਲ ਗਾਣਾ, ਮੱਟੀਆਂ ਨਾਲ ਗਾਣਾ ਬਹੁਤ ਔਖਾ, ਉਹਦਾ ਸਾਹ ਫੜਨਾ ਪੈਂਦਾ ਸੀ। ਔਰ ਜਿਹੜਾ ਵਜਾਉਣ ਵਾਲਾ ਸੀ ਮੱਟੀਆਂ, ਉਹਨੇ ਵੀ ਕਿਹਾ ਵੀ ਮੇਰੇ ਕੋਲ ਨਹੀਂ ਇੰਨੀ ਮਿਹਨਤ ਹੁੰਦੀ। ਮੈਂ ਕਿਹਾ ਇਹ ਕਰਨੀ ਪੈਣੀ।
ਕੀ ਸਭ ਤੋਂ ਪਹਿਲੀ ਵਾਰ ਜਿਹੜਾ ਗੀਤ ਤੁਸੀਂ ਗਾਇਆ, ਰੇਡੀਓ ਤੇ ਗਾਇਆ ਸੀ, ਕਿਹੜੇ ਸੰਨ ਦੇ ਵਿੱਚ ਔਰ ਕਿਹੜਾ ਗੀਤ ਸੀ ਉਹ?
ਉਸ ਵੇਲੇ ਨਾ ਲਿਖੇ ਗੀਤ ਵੀ ਮਤਲਬ ਵੀ ਬੋਲੇ ਜਾਂਦੇ ਸਨ। ਰਾਈਟਰ ਸ਼ੁਗਲ ਸਾਹਿਬ ਸੀਗੇ, ਚਮਨ ਲਾਲ ਸ਼ੁਗਲ, ਇੱਥੋਂ ਦਾ ਅੰਮ੍ਰਿਤਸਰ ਦਾ ਹੀ। ਉਹਨਾਂ ਨੇ ਇੱਕ ਗੀਤ ਲਿਖ ਕੇ ਦਿੱਤਾ, ਮੈਂ ਜੱਟੀ ਪੰਜਾਬ ਦੀ, ਮੇਰੀਆਂ ਰੀਸਾਂ ਕੌਣ ਕਰੇ। ਪਿਆਰ ਜਿਹੜਾ ਮਿਲਿਆ, ਦੁਨੀਆ 'ਚ ਘੁੰਮਿਆ, ਉਹ ਜੁਗਨੀ ਤੋਂ ਘੁੰਮਿਆ, ਮਿਰਜ਼ਾ ਸਾਹਿਬਾਂ, ਮਤਲਬ ਸੁਹਾਗ ਘੋੜੀ ਔਰ ਕੀ ਉਹਦਾ ਨਾਂ ਹੈ, ਮਲਕੀ ਕੀਮਾ, ਮਤਲਬ ਜੋ ਵੀ ਲੋਕ ਗੀਤ, ਲੋਕ ਗਾਥਾ, ਜਿਹੜੇ ਫੋਕਲੋਰ ਦੇ ਗੀਤ ਆ, ਉਹ ਮੈਂ ਸਾਰੇ ਗਾਏ।
ਕੀ ਅੱਜ ਦੀ ਤਾਰੀਖ ਦੇ ਵਿੱਚ ਵੀ ਲੋਕ ਗਾਇਕੀ ਸੁਣਨ ਵਾਲੇ ਲੋਕ ਹੈ? ਕਿਉਂਕਿ ਤੁਸੀਂ ਵਿਦੇਸ਼ਾਂ ਦੇ ਵਿੱਚ ਜਾਂਦੇ ਹੋ ਔਰ ਉਹ ਕੀ ਕਦੇ ਤੁਹਾਨੂੰ ਉਹਨਾਂ ਵੱਲੋਂ ਇਸ ਚੀਜ਼ ਦੀ ਸ਼ਿਕਾਇਤ ਕੀਤੀ ਗਈ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੀ ਗਾਇਕੀ ਦਾ ਦੌਰ ਚੱਲ ਰਿਹਾ ਇਸ ਵੇਲੇ, ਉਸ ਦੌਰ ਦੇ ਨਾਲ ਲੋਕ ਗਾਇਕੀ ਦੇ ਉੱਪਰ ਕੋਈ ਅਸਰ ਪੈ ਰਿਹਾ ਜਾਂ ਪਏਗਾ, ਜਾਂ ਫਿਰ ਆਉਣ ਵਾਲੇ ਸਮੇਂ ਵਿੱਚ ਤੁਸੀਂ ਸਮਝਦੇ ਹੋ ਕਿ ਲੋਕ ਗਾਇਕੀ ਨੂੰ ਬਚਾਇਆ ਜਾ ਸਕਦਾ, ਉਹਦੇ ਲਈ ਕੀ ਕਰਨਾ ਚਾਹੀਦਾ ਹੈ?
ਜੀ ਹਾਂ। ਦੇਖੋ ਜੀ, ਇਹ ਤਾਂ ਥੋੜ੍ਹਾ ਸਰਕਾਰ ਨੂੰ ਵੀ ਨਾਲ ਲੱਗਣਾ ਚਾਹੀਦਾ, ਥੋੜ੍ਹਾ ਨਹੀਂ, ਬਹੁਤ ਸਾਰਾ ਉਹਨਾਂ ਨੂੰ ਵੀ ਹੰਭਲਾ ਨਾਲ ਮਾਰਨਾ ਚਾਹੀਦਾ। ਦੂਸਰਾ ਕਿ ਸਾਰੇ ਕਲਾਕਾਰਾਂ ਨੂੰ, ਹਾਂ ਠੀਕ ਆ, ਪੈਸੇ ਦਾ ਦੌਰ ਚੱਲ ਰਿਹਾ, ਉਹ ਕਮਾਉਂਦੇ ਨੇ ਪੈਸੇ, ਲੇਕਿਨ ਥੋੜ੍ਹਾ ਜਿਸ ਤਰ੍ਹਾਂ ਮੈਂ ਹੰਭਲਾ ਮਾਰਿਆ, ਇਸ ਤਰ੍ਹਾਂ ਹੀ ਮਤਲਬ ਵੀ ਸਾਰੇ ਰਲ ਕੇ ਅਸੀਂ ਹੰਭਲਾ ਮਾਰਾਂਗੇ ਤੇ ਸਾਨੂੰ ਮਤਲਬ ਹੋ ਸਕਦਾ ਕੁਛ ਮਿਲ ਜੇ। ਲੋਕ ਗਾਇਕੀ ਨੂੰ ਸੰਭਾਲਣਾ ਚਾਹੀਦਾ, ਆਪਣਾ ਵਿਰਸਾ, ਸਾਡਾ ਵਿਰਸਾ। ਅਗਰ ਸਾਡੇ ਕੋਲ ਵਿਰਸਾ ਨਾ ਸੰਭਾਲਿਆ ਗਿਆ, ਸਾਡਾ ਕੁਝ ਨਹੀਂ ਰਹਿਣਾ।
ਜਿਸ ਤਰ੍ਹਾਂ 50 ਸਾਲ ਤੁਸੀਂ ਲਗਾਤਾਰ ਇਸ ਖੇਤਰ ਦੇ ਵਿੱਚ ਲੱਗੇ ਹੋਏ ਹੋ, ਪੰਜਾਬ ਦੀ ਸੇਵਾ ਕਰ ਰਹੇ ਹੋ, ਲੋਕ ਗਾਇਕੀ ਦੀ ਸੇਵਾ ਕਰ ਰਹੇ ਹੋ, ਅੱਗੇ ਤੁਹਾਡੀਆਂ ਦੋ ਬੇਟੀਆਂ ਉਹ ਵੀ ਇਸੇ ਗਾਇਕੀ ਨੂੰ ਅੱਗੇ ਤੋਰ ਰਹੀਆਂ ਨੇ। ਕੀ ਕਾਰਨ ਹੈ ਕਿ ਉਹਨਾਂ ਨੇ ਜੋ ਬਦਲਦੇ ਦੌਰ ਦੇ ਵਿੱਚ, ਜੋ ਅੱਜ ਕੱਲ੍ਹ ਦੌਰ ਚੱਲ ਰਿਹਾ ਗਾਇਕੀ ਦਾ, ਉਸ ਪਾਸੇ ਨਾ ਜਾ ਕੇ ਲੋਕ ਗਾਇਕੀ ਨੂੰ ਹੀ ਕਿਉਂ ਪਹਿਲ ਦਿੱਤੀ?
ਦੇਖੋ ਜੀ, ਉਹ ਕਹਿੰਦੀਆਂ ਨੇ ਕਿ ਕਲਾਕਾਰ ਪਹਿਲੋਂ ਸਾਰੇ ਅਨਪੜ੍ਹ ਹੁੰਦੇ ਸੀ, ਸਿਰਫ ਇੱਕ ਮੈਂ ਸੀ ਪੜ੍ਹੀ ਲਿਖੀ ਤੇ ਇੱਕ ਜਗਮੋਹਨ, ਤੇ ਮੈਂ ਵੀ ਟੀਚਰ ਸੀ, ਜਗਮੋਹਨ ਵੀ ਟੀਚਰ ਸੀ ਔਰ ਬੜਾ ਨਾਮ ਕਮਾਇਆ ਉਹਨੇ ਵਿਚਾਰੀ ਨੇ, ਔਰ ਬਾਕੀ ਨਹੀਂ ਸੀ ਇੰਨਾ ਪੜ੍ਹੇ। ਇਹ ਉਹ ਕਹਿੰਦੀ ਕਿ ਅਸੀਂ ਇੰਨਾ ਪੜ੍ਹ ਕੇ ਦੋਨੋਂ ਪ੍ਰੋਫੈਸਰ ਲੱਗੇ ਹੈਗੇ ਸੀ ਔਰ ਹੁਣ ਉਹ ਇਸ ਵੇਲੇ ਡਬਲ MA MPhil ਨੇ ਕੀਤ ਕਰਕੇ ਹੁਣ PhD ਕਰ ਰਹੀਆਂ ਸੰਗੀਤ ਦੀ। ਇੰਨਾ ਪੜ੍ਹ ਕੇ ਕੋਈ ਕਲਾਕਾਰ ਨਹੀਂ ਬਣਦਾ, ਲੇਕਿਨ ਕਲਾਕਾਰ ਉਹ ਬਣੇਗਾ। ਉਹਨਾਂ ਨੇ ਆਪਣੀ ਅਕੈਡਮੀ ਵੀ ਖੋਲ੍ਹੀ ਹੈ, ਕਿਉਂਕਿ ਬੱਚਿਆਂ ਨੂੰ ਸਿਖਾਉਂਦੀਆਂ ਨੇ ਆਪਣਾ ਲਾਈਟ ਵੀ, ਕਲਾਸੀਕਲ ਵੀ ਔਰ ਫੋਕ ਵੀ। ਉਹ ਕਹਿੰਦੀ ਨੇ ਕਿ ਅਸੀਂ ਪ੍ਰੋਫੈਸਰ ਬਣ ਕੇ ਇੰਨਾ ਪੜ੍ਹ ਕੇ ਜੇ ਅਸੀਂ ਦੂਜੇ ਗੀਤ ਗਾਉਣੇ ਆ ਤੇ ਫਿਰ ਅਸੀਂ ਨਾ ਹੀ ਗਾਈਏ ਤੇ ਅੱਛਾ। ਉਹ ਵੀ ਉਹਨਾਂ ਨੇ ਵੀ ਮੇਰੀ ਲਾਈਨ ਫੜੀ ਹੈ, ਉਹ ਵੀ ਇਹੀ ਕੁਛ ਕਹਿੰਦੀਆਂ, ਅਗਰ ਲੋਕ ਗੀਤ ਤੋਂ ਇੱਧਰ ਉੱਧਰ ਹੋਣਗੇ ਤਾਂ ਸਾਹਿਤਕ ਗਾਣਗੀਆਂ, ਦੂਜਾ ਨਹੀਂ।
ਆਮ ਤੌਰ 'ਤੇ ਇੱਕ ਚੀਜ਼ ਹੋਰ ਦੇਖਣ ਨੂੰ ਮਿਲਦੀ ਹੈ ਤੁਹਾਡੇ ਵਿੱਚ ਕਿ ਜੋ ਨਵੇਂ ਸਿੰਗਰ ਜਾਂ ਕਲਾਕਾਰ ਜਦੋਂ ਕੋਈ ਬਹੁਤ ਬੁਲੰਦੀਆਂ ਨੂੰ ਛੂਹਣ ਲੱਗ ਜਾਂਦਾ, ਉਸ ਤੋਂ ਬਾਅਦ ਉਹਦਾ ਇਹ ਹੁੰਦਾ ਕਿ ਉਹ ਵੱਡੇ ਸ਼ੋਅ ਜਾਂ ਵੱਡੇ ਅਖਾੜੇ ਜਾਂ ਫਿਰ ਇਹੋ ਜਿਹੇ ਜੋ ਵੱਡੇ ਸਮਾਗਮ ਉਹਦੇ ਵਿੱਚ ਹੀ ਗਾਉਂਦਾ, ਪਰ ਤੁਹਾਨੂੰ ਆਮ ਤੌਰ 'ਤੇ ਛੋਟੇ ਛੋਟੇ ਜੋ ਫੰਕਸ਼ਨ ਜਾਂ ਵੱਡਿਆਂ ਫੰਕਸ਼ਨਾਂ ਦੇ ਵਿੱਚ ਤਾਂ ਤੁਸੀਂ ਬਹੁਤ ਗਾਇਆ ਹੀ, ਪਰ ਤੁਸੀਂ ਕਦੇ ਵੀ ਇਸ ਚੀਜ਼ ਨੂੰ ਮਾਇਨੇ ਨਹੀਂ ਮਤਲਬ ਮੁੱਖ ਨਹੀਂ ਰੱਖਿਆ ਕਿ ਇੱਥੇ ਇੰਨੀ ਗੈਦਰਿੰਗ ਹੋਵੇ ਜਾਂ ਇੰਨਾ ਮੈਨੂੰ ਪੈਸਾ ਦਿੱਤਾ ਜਾਵੇ।
ਮੈਨੂੰ ਇੱਕ ਵਾਰੀ ਸਰਦਾਰ ਭਾਗ ਸਿੰਘ ਹੈਗੇ ਸੀਗੇ ਚੰਡੀਗੜ੍ਹ ਦੇ ਆਪਣਾ ਡਿਪਟੀ ਡਾਇਰੈਕਟਰ, ਇਸ ਵੇਲੇ ਨਹੀਂ ਹੈ। ਉਹਨਾਂ ਮੈਨੂੰ ਕਿਹਾ ਸੀ, ਗੁਰਮੀਤ ਗੱਲ ਸੁਣ। ਮੈਂ ਕਿਹਾ ਦੱਸੋ ਪਾਪੇ, ਮੈਨੂੰ ਉਹਨਾਂ ਧੀ ਬਣਾਇਆ ਸੀ। ਮੈਂ ਕਿਹਾ ਦੱਸੋ। ਕਹਿੰਦੇ ਤੈਨੂੰ ਆਪਣੀ ਵੈਲਿਊ ਦਾ ਨਹੀਂ ਪਤਾ। ਮੈਂ ਉਹਨਾਂ ਨੂੰ ਜਵਾਬ ਕੀ ਦਿੱਤਾ ਸੀ ਕਿ ਪਾਪੇ, ਜਦੋਂ ਮੈਨੂੰ ਇਹਦਾ ਮੇਰੇ ਮਤਲਬ ਆਪਣੀ ਵੈਲਿਊ ਦਾ ਪਤਾ ਲੱਗ ਗਿਆ, ਮੈਂ ਇਹ ਨਹੀਂ ਰਵਾਂਗੀ ਤੇ ਮੈਂ ਪਤਾ ਲਾਉਣਾ ਨਹੀਂ ਚਾਹੁੰਦੀ। ਮੈਂ ਉਸ ਮਹਾਰਾਜ ਕੋਲ ਡਰਦੀ ਔਰ ਮਹਾਰਾਜ ਕੋਲ ਡਰਦੀ ਸੀ ਤੇ ਹੁਣ ਤੱਕ ਗਾ ਰਹੀ ਹਾਂ 70 ਸਾਲ ਦੀ ਉਮਰ ਵਿੱਚ।
ਹੂੰ ਹੂੰ ਜ਼ਿੰਦਗੀ ਦੇ ਵਿੱਚ ਕੋਈ ਐਸਾ ਪਲ ਜਿਸ ਕਰਕੇ ਕਦੇ ਤੁਹਾਨੂੰ ਇਹ ਮਹਿਸੂਸ ਹੋਇਆ ਹੋਵੇ ਕਿ ਹਾਂ, ਜੇਕਰ ਮੈਂ ਵੀ ਜੋ ਦੌਰ ਚੱਲ ਰਿਹਾ ਉਸ ਪਾਸੇ ਜਾਂਦੀ ਤਾਂ ਪੈਸਾ ਵੀ ਆਉਣਾ ਸੀ, ਪਰ ਤੁਸੀਂ ਲੋਕ ਗਾਇਕੀ ਨੂੰ ਹੀ ਮੁੱਖ ਕਿਉਂ ਰੱਖਿਆ?
ਨਹੀਂ ਆਇਆ ਕਦੀ ਮਨ 'ਚ, ਕਦੀ ਨਹੀਂ ਆਇਆ, ਕਿਉਂਕਿ ਲੋਕ ਗਾਇਕੀ ਨੂੰ ਫੜਿਆ ਤੇ ਮੈਂ ਇਹੋ ਜਿਹੇ ਦੇਸ਼ ਵੇਖੇ ਜਿਹੜੇ ਕਿ ਮੈਂ ਕਰੋੜਾਂ ਰੁਪਈਏ ਖਰਚ ਕੇ ਨਹੀਂ ਸੀ ਦੇਖ ਸਕਦੀ। ਇਹੋ ਜਿਹੀ ਸਰਕਾਰ ਨੇ ਆਪਣੀ ਸੈਂਟਰ ਨੇ ਵਿਖਾਏ ਔਰ ਭਾਰਤ ਸਰਕਾਰ ਵੱਲੋਂ ਮੈਂ ਗਈ ਔਰ ਸਾਰੇ ਇੰਡੀਆ ਦੇ ਵਿੱਚ ਸਾਰੇ ਇੰਡੀਆ ਦੇ ਕਲਾਕਾਰ ਹੁੰਦੇ, ਇਹੋ ਜਿਹੇ ਪ੍ਰੋਗਰਾਮ ਮੈਂ ਕੀਤੇ ਆ। ਮੇਰੇ ਖਿਆਲ ਕਿ ਬਹੁਤ ਕਲਾਕਾਰ ਘੱਟ ਨੂੰ ਇਹ ਮੌਕਾ ਮਿਲਦਾ ਹੈ ਔਰ ਮੈਂ ਕਹਿੰਦੀ ਹਾਂ ਪਰਮਾਤਮਾ ਹਰ ਇੱਕ ਨੂੰ ਇਹ ਮੌਕਾ ਦੇ।
ਤੁਸੀਂ ਇੱਕ ਪੰਜਾਬੀ ਲੋਕ ਗਾਇਕੀ ਨੂੰ ਪੂਰੀ ਦੁਨੀਆ ਤੱਕ ਪਹੁੰਚਾਇਆ, ਕੀ ਇਸ ਖੇਤਰ ਦੇ ਵਿੱਚ ਵੱਡਾ ਯੋਗਦਾਨ ਪਾਉਣ ਕਰਕੇ ਕਦੀ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਕੋਈ ਅਜਿਹਾ ਕੋਈ ਸਨਮਾਨ ਜਾਂ ਫਿਰ ਕੋਈ ਮਦਦ, ਕੋਈ ਇਹੋ ਜਿਹਾ ਪੁਰਸਕਾਰ ਦਿੱਤਾ ਗਿਆ?
ਹਾਂਜੀ, ਮੈਨੂੰ ਆਪਣਾ ਸ਼੍ਰੋਮਣੀ ਗਾਇਕਾ ਦਾ ਬਾਦਲ ਸਾਹਿਬ ਨੇ ਦਿੱਤਾ ਔਰ ਬਾਦਲ ਸਾਹਿਬ ਕੋਲ ਮੈਂ 3 ਵਾਰੀ ਸਨਮਾਨ ਲੈ ਚੁੱਕੀ ਹਾਂ ਔਰ ਇੱਕ ਮੈਂ ਪੰਜਾਬ ਗੌਰਵ ਪਰਿਸ਼ਦ ਵੱਲੋਂ ਉਹਨਾਂ ਨੇ ਵੀ ਦਿੱਤਾ ਵਾ। ਮਤਲਬ ਬਾਕੀ ਦਿੱਲੀ ਵੱਲੋਂ ਸੰਗੀਤ ਨਾਟਕ ਅਕੈਡਮੀ ਦਾ ਬਹੁਤ ਵੱਡਾ ਅਵਾਰਡ ਹੈ ਜਿਹੜਾ ਕਿ ਰਾਸ਼ਟਰਪਤੀ ਦੇ ਰਿਹਾ ਔਰ ਇੱਥੇ ਪੰਜਾਬ ਸੰਗੀਤ ਨਾਟਕ ਅਕੈਡਮੀ ਵੀ ਮੈਂ ਗਵਰਨਰ ਕੋਲੋਂ ਲੈ ਰਹੀ ਹਾਂ। ਮੇਰਾ ਮਤਲਬ ਕਿ ਐਵੇਂ ਇੰਝ ਦੇ ਕਾਫੀ, ਮਤਲਬ ਮੇਰੇ ਖਿਆਲ ਕਿ ਉਹਨਾਂ ਨੂੰ ਮਜਬੂਰ ਹੋ ਕੇ ਦੇਣੇ ਪੈਂਦੇ।
ਅੱਜ ਦੇ ਜੇਕਰ ਪੰਜਾਬ ਦੇ ਹਾਲਾਤਾਂ ਦੀ ਗੱਲ ਕਰੀਏ, ਜਿਸ ਤਰ੍ਹਾਂ ਨਸ਼ਾ ਇੱਕ ਬਹੁਤ ਵੱਡੀ ਸਮੱਸਿਆ ਨੌਜਵਾਨ ਜਿਹੜੀ ਪੀੜ੍ਹੀ ਹੈ ਪੰਜਾਬ ਦੀ, ਉਹਦੇ 'ਚ ਬਰਬਾਦ ਹੋ ਰਹੀ ਹੈ। ਉਸ ਤੋਂ ਇਲਾਵਾ ਇੱਕ ਹਥਿਆਰਾਂ ਦਾ ਜੋ ਚੱਲਣ ਪੰਜਾਬ ਦੇ ਵਿੱਚ ਬਹੁਤ ਵੱਧ ਗਿਆ। ਤੁਸੀਂ ਨਹੀਂ ਸਮਝਦੇ ਕਿ ਜੋ ਗਾਇਕੀ ਜਾਂ ਗਾਇਕ ਜਿਹੜੇ ਨੇ ਟੀਵੀ 'ਤੇ ਜੋ ਉਸ ਨੂੰ ਪੰਜਾਬ ਦੇ ਲੋਕ ਬੜੀ ਜਲਦੀ ਫੋਲੋ ਕਰਦੇ ਆ, ਉਹਦਾ ਬੜਾ ਵੱਡਾ ਰੋਲ, ਉਹਦੇ 'ਚ ਕਿਸ ਤਰ੍ਹਾਂ ਦਾ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਦੇਖੋ, ਇਹ ਜ਼ਿੰਦਗੀ ਵਾਰ-ਵਾਰ ਨਹੀਂ ਲੱਭਦੀ। ਇਸ ਜ਼ਿੰਦਗੀ ਨੂੰ ਬੜੇ ਸੋਚ ਵਿਚਾਰ ਕੇ ਇਸ ਜ਼ਿੰਦਗੀ ਨੂੰ ਪਾਰ ਕਰਨਾ ਹੁੰਦਾ, ਕਿਉਂਕਿ ਮਹਾਰਾਜ ਇਹ ਮੈਂ ਕਿਹਾ ਜਿਸ ਦੌਰ ਵਿੱਚ, ਜਿਸ ਹਾਲਾਤ ਵਿੱਚ ਅਸੀਂ ਮਤਲਬ ਵੀ ਇਹ ਚੱਲ ਰਹੇ ਹਾਂ, ਇਹ ਕਦੀ ਵੀ ਮੁੜ ਕੇ ਉਹ ਜ਼ਿੰਦਗੀ ਨਾ ਤੇ ਕਿਸੇ ਨਾ ਹੀ ਤੇ ਵਾਪਸ ਕੋਈ ਆਉਂਦਾ ਹੈ ਤੇ ਨਾ ਹੀ ਕੋਈ ਜ਼ਿੰਦਗੀ ਇਹੋ ਜਿਹੀ ਮਿਲਦੀ ਹੈ, ਕਿਉਂਕਿ ਉਹਨਾਂ ਨੂੰ ਸੋਚ ਵਿਚਾਰ ਕੇ ਚੱਲਣਾ ਚਾਹੀਦਾ ਤਾਂ ਕਿ ਸਾਡਾ ਦੇਸ਼ ਵੀ ਖੁਸ਼ ਰਹੇ ਔਰ ਉਹਨਾਂ ਦੇ ਜਿਹੜੇ ਮਾਂ ਬਾਪ ਉਹ ਵੀ ਖੁਸ਼ ਰਹਿਣ ਔਰ ਸਭ ਫਿਰ ਅਸੀਂ ਸਾਡੇ ਖੁਸ਼ੀਆਂ ਹੀ ਖੁਸ਼ੀਆਂ ਹੋ ਜਾਣ।
ਪਰ ਮੇਰਾ ਸਵਾਲ ਸੀ ਕਿ ਜਿਸ ਤਰ੍ਹਾਂ ਇਸ ਦੇ ਪਿੱਛੇ ਸਭ ਤੋਂ ਵੱਡਾ ਰੋਲ ਜੋ ਅੱਜ ਦੇ ਪੰਜਾਬ ਦੇ ਜੋ ਨਵੇਂ ਉੱਭਰਦੇ ਗਾਇਕ ਨੇ ਉਹਨਾਂ ਦਾ ਸਭ ਤੋਂ ਅਹਿਮ ਰੋਲ ਹੈ, ਕਿਉਂਕਿ ਟੀਵੀ 'ਤੇ ਜਦੋਂ ਵੀ ਦੇਖੀਏ ਕਿਸੇ ਵੀ ਗਾਣੇ ਉਹਦੇ ਵਿੱਚ ਵਾਇਲੈਂਸ ਦਿਖਾਈ ਜਾਂਦੀ ਹੈ। ਤੁਸੀਂ ਨਹੀਂ ਸਮਝਦੇ ਕਿ ਉਸ ਚੀਜ਼ ਨੂੰ ਰੋਕਣਾ ਚਾਹੀਦਾ ਜਾਂ ਸਰਕਾਰ ਨੂੰ ਇਸ ਲਈ?
ਹਾਂ, ਰੋਕਣਾ ਚਾਹੀਦਾ ਹੈ, ਵਾਕਈ ਸਰਕਾਰ ਨੂੰ ਸੈਂਸਰ ਬੋਰਡ ਇੱਕ ਬਣਾਉਣਾ ਚਾਹੀਦਾ ਕਿ ਇੰਝ ਦੇ ਗੀਤ ਹੋਣ, ਇੰਝ ਦੇ ਹੋਣ, ਮਤਲਬ ਗੀਤ ਹੋਣ, ਹਾਸੇ ਵਾਲੇ ਵੀ ਚੱਲਦੇ ਆ, ਹਾਸੇ ਵਾਲੇ ਵੀ ਹੋਣ, ਦੂਸਰੇ ਵੀ ਹੋਣ, ਲੇਕਿਨ ਉਹਨੂੰ ਜਿਹੜਾ ਮਤਲਬ ਪੇਸ਼ਕਾਰੀ ਦਾ ਤਰੀਕਾ ਉਹ ਗਲਤ ਹੈ। ਬਾਕੀ ਗੀਤ ਤਾਂ ਉਹੀ ਹੁੰਦੇ ਆ। ਮੈਂ ਇੱਕ ਵਾਰੀ ਕਿਤੇ ਗਾ ਰਹੀ ਸੀ, ਮਿਰਜ਼ਾ ਸਾਹਿਬਾ ਗਾ ਕੇ ਹਟੀ, 30 ਕੁ ਮੁੰਡੇ ਇੱਕੋ ਜਿਹੀ ਉਹਨਾਂ ਵਰਦੀਆਂ ਪਾਈਆਂ ਸੀ, ਚਿੱਟੇ ਕੁੜਤੇ ਪਜਾਮੇ, ਅੱਜ ਕੱਲ੍ਹ ਬੜਾ ਰਿਵਾਜ਼ ਹੈ। ਮੇਰੇ ਵੱਲ ਆ ਗਏ, ਕਹਿੰਦੇ ਆਂਟੀ ਬਹੁਤ ਅੱਛਾ ਗਾਇਆ। ਮੈਂ ਕਿਹਾ ਤੁਸੀਂ ਕਹਿ ਰਹੇ ਹੋ ਅੱਛਾ ਗਾਇਆ, ਤੁਸੀਂ ਯੂਥ ਦੇ ਹੋ? ਕਹਿੰਦੇ ਹਾਂਜੀ ਹਾਂਜੀ ਯੂਥ ਦੇ ਆ। ਮੈਂ ਕਿਹਾ, ਕਹਿੰਦੇ ਕਿ ਯੂਥ ਇਹ ਸੁਣਦਾ ਹੀ ਨਹੀਂ। ਉਹ ਕਹਿੰਦੇ ਕੌਣ ਕਹਿੰਦਾ? ਮੈਨੂੰ ਉਹਨੇ ਜਵਾਬ ਦਿੱਤਾ। ਫਿਰ ਮੈਂ ਉਹਨਾਂ ਨੂੰ ਇਹ ਜਵਾਬ ਦਿੱਤਾ ਕਿ ਮੈਨੂੰ ਤੁਹਾਡੀ ਗੱਲ ਦੀ ਸਮਝ ਆ ਗਈ ਹੈ ਕਿ ਕੋਈ ਮਹਿਮਾਨ ਸਾਡੇ ਘਰ ਆਉਂਦਾ, ਜਿਵੇਂ ਤੁਸੀਂ ਆਏ ਹੋ, ਕੁਛ ਪਿਲਾਇਆ, ਤੁਸੀਂ ਇਹ ਤਾਂ ਨਹੀਂ ਕਿਹਾ ਵੀ ਅਸੀਂ ਇਹ ਨਹੀਂ ਪੀਣਾ ਹੋਰ ਪੀਣਾ, ਠੀਕ ਹੈ ਨਾ, ਵੀ ਇਹ ਸਾਨੂੰ ਚੰਗਾ ਨਹੀਂ ਲੱਗਾ। ਮੇਰਾ ਮਤਲਬ ਕਹਿੰਦਾ ਕਿ ਜੋ ਚੰਗੀ ਚੀਜ਼ ਨਹੀਂ ਹੈ ਉਹਨੂੰ ਰੋਕ ਵੀ ਸਕਦੇ ਹੋ, ਮਤਲਬ ਵੀ ਲੋਕ ਵੀ ਰੋਕ ਸਕਦੇ, ਕਈਆਂ ਥਾਵਾਂ ਤੇ ਰੋਕਦੇ ਵੀ ਆ, ਲੇਕਿਨ ਅੱਛੀ ਚੀਜ਼ ਨੂੰ ਕੋਈ ਨਹੀਂ ਰੋਕਦਾ। ਉਹ ਕਹਿੰਦੇ ਵੀ ਅਸੀਂ ਤਾਂ ਸੁਣ ਕੇ ਹੀ ਹੈਰਾਨ ਰਹਿ ਗਏ ਵੀ ਤੁਸੀਂ ਨਾਲੇ ਇਸ ਉਮਰ 'ਚ ਦੂਸਰਾ, ਇਹ ਪਿਛਲੇ ਪਿਛਲੇ ਸਾਲ ਦੀ ਗੱਲ ਹੈ, ਕਹਿੰਦੇ ਵੀ ਸਾਨੂੰ ਇੰਨਾ ਅੱਛਾ ਲੱਗਿਆ ਕਿ ਅਸੀਂ ਤਾਂ ਗਦਗਦ ਹੀ ਹੋ ਗਏ। ਮੈਂ ਕਿਹਾ ਇਹਦਾ ਮਤਲਬ ਕਿ ਯੂਥ ਵੀ ਅੱਛਾ ਸੁਣਨਾ ਚਾਹੁੰਦਾ।
ਕੋਈ ਦੋ ਲਾਈਨਾਂ ਆਪਣੇ ਗਾਏ ਹੋਏ ਗੀਤ ਦੀਆਂ ਦਰਸ਼ਕਾਂ ਵਾਸਤੇ।
ਹੋ ਪੁੱਤਰ ਸੱਤ ਵੀ ਹੋਣ ਸੰਭਾਲ ਦੋ, ਵੇ ਬਾਬਲਾ ਪੁੱਤਰ ਸੱਤ ਵੀ ਹੋਣ ਸੰਭਾਲ ਦੋ, ਹਾਏ ਪੁੱਤਰ ਸੱਤ ਵੀ ਹੋਣ ਸੰਭਾਲ ਦੋ, ਤੇ ਧੀ ਘਰ ਨਾ ਇੱਕ ਸਮਾ ਸਕੀ, ਜਿਹੜੀ ਟੁਰਨ ਵੇਲੇ ਘਰੋਂ ਗਈ ਰੋਂਦੀ, ਉਹਨੂੰ ਮਾਂ ਨਾ ਚੁੱਪ ਕਰਾ ਸਕੀ। ਕਹਾਰੋ ਡੋਲੀ ਨਾ ਚਾਇਓ ਵੇ ਮੇਰਾ ਬਾਬਲ ਆਇਆ ਨਹੀਂ, ਕਿ ਵੀਰਾ ਦੂਰ ਖੜਾ ਰੋਵੇ, ਕਿਸੇ ਨੇ ਚੁੱਪ ਕਰਾਇਆ ਨਹੀਂ। ਕਹਾਰੋ ਡੋਲੀ ਨਾ ਚਾਇਓ ਵੇ ਮੇਰਾ ਬਾਬਲ ਆਇਆ ਨਹੀਂ। ਬੇਟੀ ਆਪਣਾ ਬਚਪਨਾ ਯਾਦ ਕਰਨ ਦੀ ਆਪਣੇ ਬਾਬਲ ਨੂੰ ਕਿਵੇਂ, ਹੋ ਬਾਬਲਾ ਸਾਂਭ ਕੇ ਰੱਖ ਲਈ ਮੇਰੇ ਵੇ ਬਚਪਨ ਦੇ ਗੁੱਡੀਆਂ ਪਟੋਲੇ, ਰੱਬ ਦੇ ਨਾਵੇਂ ਮੈਨੂੰ ਮਾਫ ਤਾਂ ਕਰ ਦਈਂ, ਵੇ ਅਸੀਂ ਮੰਦੜੇ ਬੋਲ ਨਾ ਬੋਲੇ, ਬਾਬਲਾ ਅੰਬੜੀ ਰੋਏ।
ਵੇ ਤੇਰੀ ਘਰ ਦੀ ਕੰਧ ਦੇ ਓਹਲੇ ਬਾਬਲਾ ਨੌਕਰਾਂ ਵਾਂਗ ਫੇਰੇ ਵੇ ਤੇਰੇ ਘਰ ਦੇ ਵਿੱਚ ਪਰੋਲੇ।
ਬਹੁਤ ਵਧੀਆ। ਜਿਸ ਤਰ੍ਹਾਂ ਤੁਸੀਂ 70 ਸਾਲ ਦੀ ਉਮਰ ਦੇ ਵਿੱਚ ਵੀ ਦੱਸਿਆ ਕਿ ਔਰ ਉਹੀ ਅੰਦਾਜ਼ ਜੋ ਅੱਜ ਤੋਂ 50 ਸਾਲ ਪਹਿਲਾਂ ਸੀ, ਕੀ ਇਹਦੇ ਪਿੱਛੇ ਰਾਜ਼ ਕੀ ਹੈ?
Thank you.
ਕੋਈ ਖੁਰਾਕ ਅਜਿਹੀ ਕੋਈ ਖਾਂਦੇ ਹੋ ਜਾਂ ਕੋਈ ਐਸਾ ਕੀ?
ਬਸ ਉਹ ਮਹਾਰਾਜ ਦੀ ਮਿਹਰ ਹੈ, ਦੂਜਾ ਰਿਆਜ਼ ਹੈ, ਤੀਸਰਾ ਮੈਂ ਯੋਗਾ ਕਰਦੀ ਹਾਂ, ਚੌਥਾ ਕਿ ਮੈਂ ਕੋਈ ਵੀ ਮੈਨੂੰ ਇਹੋ ਜਿਹੀ ਆਦਤ ਨਹੀਂ ਕੁਝ ਇਹੋ ਜਿਹੀਆਂ ਚੀਜ਼ਾਂ ਪੀਣ ਦੀ, ਖਾਣ ਦੀ।
ਜੋ ਮੈਸੇਜ ਤੁਸੀਂ ਦੇਣਾ ਚਾਹੋ ਕਿ ਹਮੇਸ਼ਾ ਲੋਕ ਯਾਦ ਰੱਖਣ, ਜਾਂ ਕੋਈ ਐਸਾ ਗੀਤ ਤੁਸੀਂ ਗਾਇਆ ਹੋਵੇ ਕਿ ਜਿਸ ਨੂੰ ਸੁਣ ਕੇ ਜਾਂ ਲੋਕ ਉਸ ਤੋਂ ਕੋਈ ਸੀਖ ਲੈ ਸਕਣ।
अपनी मट्टी पे चलने का सलीका सीखो, संगे मरमर पे चलोगे तो फिसल जाओगे।
ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ। ਇਹ ਸਨ Gurmeet Bawa ਜੀ। ਇਹਨਾਂ ਨੇ ਆਪਣੀ ਜ਼ਿੰਦਗੀ ਦੀਆਂ ਜਿੱਥੇ ਸਾਰੀਆਂ ਗੱਲਾਂ ਦੱਸੀਆਂ, ਉਸ 'ਤੇ ਇਹ ਵੀ ਦੱਸਿਆ ਕਿ ਲੋਕ ਗਾਇਕੀ ਜਿਸ ਤਰ੍ਹਾਂ ਪੂਰੀ ਦੁਨੀਆ ਦੇ ਵਿੱਚ ਇਸ ਲੋਕ ਗਾਇਕੀ ਨੂੰ ਦੀ ਸੇਵਾ ਲਈ ਇਹ ਜਾ ਰਹੇ ਨੇ ਔਰ ਲੋਕ ਗਾਇਕੀ ਸੁਣਨ ਵਾਲੇ ਲੋਕ ਅੱਜ ਵੀ ਨੇ, ਪਰ ਜੇਕਰ ਟੀਵੀ ਦੀ ਗੱਲ ਕਰੀਏ ਤਾਂ ਟੀਵੀ 'ਤੇ ਜਿਸ ਤਰ੍ਹਾਂ ਦੀ ਗਾਇਕੀ ਅੱਜ ਕੱਲ੍ਹ ਪੇਸ਼ ਕੀਤੀ ਜਾ ਰਹੀ ਹੈ, ਉਸ ਦਾ ਸੁਨੇਹਾ ਜੋ ਹੈ ਪੰਜਾਬ ਦੇ ਨੌਜਵਾਨਾਂ ਵਿੱਚ ਗਲਤ ਜਾ ਰਿਹਾ ਔਰ ਉਸ ਲਈ ਸਰਕਾਰ ਨੂੰ ਅੱਗੇ ਆਉਣ ਦੀ ਲੋੜ ਹੈ। ਰਾਜੀਵ ਸ਼ਰਮਾ, ABP Sanjha, Amritsar.